ਅਮਰ ਆਰਟਸ ਹਰੀਕੇ ਕਲਾਂ ਵੱਲੋਂ ਪੇਸ਼ ਹੈ AmarParminderpreet ਦੀ ਕਲਮ ਤੋਂ ਇਹ ਰਚਨਾ। ਹਰ ਥਾਂ ਹਰ ਵੇਲੇ ਸੱਤੀਂ ਵੀਹੀਂ ਸੌ ਨਹੀਂ ਹੁੰਦਾ ਤਕੜੇ ਦਾ, ਸੌ ਤਾਂ ਪੰਜੀਂ ਵੀਹੀਂ ਹੀ ਹੁੰਦਾ ਹੈ, ਹੋ ਵੀ ਸੌ ਪੰਜੀਂ ਵੀਹੀਂ ਜਾਂਦਾ ਸੌ। ਜਦੋਂ ਹੱਕ ਦੀ, ਜਦੋਂ ਸੱਚ ਦੀ ਗਿਣਤੀ ਵੇਲੇ ਬੰਨ੍ਹੇ ਨਾ ਹੋਣ, ਜੁੜੇ ਨਾ ਹੋਣ ਹੱਥ, ਜਦੋਂ ਜਦੋਂ ਸਮਝ ਹੋਵੇ, ਜਦੋਂ ਚੇਤਿਆਂ ਵਿੱਚ ਹੋਵੇ ਧਾਰਿਆ ਜ਼ਫ਼ਰਨਾਮਾ ਲਿਖਣ ਲਈ, ਅਤੇ 1699 ਵਿਸਾਖ 1 ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਖੁੱਲ੍ਹੇ ਅਗੰਮੀ ਮਹਾਦਾਨੀ ਮਹਾਧਿਆਨੀ ਮਹਾਗਿਆਨੀ ਹੱਥਾਂ ਨੂੰ ਕਿ ਜੁੜਨ ਲਈ ਅਤੇ ਬੰਨ੍ਹਣ ਲਈ ਹੀ ਨਹੀਂ, ਜੋੜਨ ਲਈ ਵੀ, ਖੋਲ੍ਹਣ ਲਈ ਵੀ ਹੁੰਦੇ ਹਨ ਹੱਥ। ਸਤਿਕਾਰਤ ਅਦਬੀ ਦੋਸਤੋ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।